ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਂ ਅੱਜ ਇੱਕ ਵਿਸ਼ੇਸ਼ ਉਸ ਇਨਸਾਨ ਦੀ ਕੰਮਾਂ ਬਾਰੇ ਦੱਸਣਾ ਚਾਹਾਂਗਾ ਜੋ ਸਾਡੇ ਹਰਿਆਣੇ ਦੇ ਵਿੱਚ ਮੁੱਖ ਮੰਤਰੀ ਬਣ ਕੇ ਆਏ ਤੇ ਉਹਨਾਂ ਸਿੱਖ ਕੌਮ ਵਾਸਤੇ, ਗੁਰੂਆਂ ਵਾਸਤੇ, ਧਰਮ ਵਾਸਤੇ ਕਿੰਨੇ ਵੱਡੇ ਉਪਰਾਲੇ ਕੀਤੇ ਤੇ ਪੰਜਾਬੀ ਭਰਾਵਾਂ ਨੂੰ, ਸਿੱਖ ਭਰਾਵਾਂ ਨੂੰ ਤੇ ਆਮ ਪਬਲਿਕ ਨੂੰ ਉਹਨਾਂ ਜੋੜਨ ਵਾਸਤੇ ਹਰਿਆਣੇ ਦੇ ਵਿੱਚ ਉਪਰਾਲੇ ਕਰਕੇ ਬਹੁਤ ਵੱਡਾ ਮਾਰਕਾ ਮਾਰਿਆ। ਉਹ ਸ਼ਖਸੀਅਤ ਦਾ ਨਾਂ ਹੈ ਮਾਨਨੀਏ ਮਨੋਹਰ ਲਾਲ ਜੀ ਖੱਟਰ। ਜਦੋਂ ਮੁੱਖ ਮੰਤਰੀ ਬਣ ਕੇ ਆਏ ਤੇ ਆਮ ਲੋਕਾਂ ਦੀ ਧਾਰਨਾ ਸੀ ਕਿ ਇੱਕ ਅਣਜਾਣ ਜਿਹਾ ਮੁੱਖ ਮੰਤਰੀ ਹਰਿਆਣੇ ਦੇ ਬਣ ਕੇ ਆਏ ਨੇ, ਇਹਨਾਂ ਦਾ ਤਜਰਬਾ ਇੰਨਾ ਨਹੀਂ, ਕਾਮਯਾਬ ਹੋਣਗੇ ਕਿ ਨਾ ਹੋਣਗੇ, ਇਹੋ ਜਿਹੇ ਸਵਾਲ ਉੱਠੇ। ਪਰ ਜਦੋਂ ਉਹਨਾਂ ਨੇ ਆਉਂਦਿਆਂ ਸਾਰ ਇੱਕ ਬੜੇ ਲੰਮੇ ਚਿਰ ਤੋਂ ਮੰਗ ਸੀ, ਕਿਲ੍ਹਾ ਲੋਹਗੜ੍ਹ ਨੂੰ ਕੋਈ ਵੀ ਉਜਾਗਰ ਨਹੀਂ ਸੀ ਕਰ ਰਿਹਾ, ਉਹਨਾਂ ਆਉਂਦਿਆਂ ਸਾਰ ਕਿਲ੍ਹਾ ਲੋਹਗੜ੍ਹ ਦੀ ਕਮੇਟੀ ਗਠਿਤ ਕੀਤੀ, ਕਿਲ੍ਹਾ ਲੋਹਗੜ੍ਹ ਬਾਬੇ ਬੰਦੇ ਬਹਾਦਰ ਨੂੰ ਉਜਾਗਰ ਕੀਤਾ, ਉਹਨਾਂ ਇੱਕ ਬਹੁਤ ਵੱਡਾ ਮਾਰਕਾ ਮਾਰਿਆ। ਤੇ ਉਸ ਤੋਂ ਬਾਅਦ ਅਜਿਹੀ ਲੜੀ ਤੋੜੀ ਉਹਨਾਂ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਪੰਜ ਸੌ ਪੰਜਾਹਵਾਂ ਸਾਲ ਪ੍ਰਕਾਸ਼ ਉਤਸਵ ਉਹਨਾਂ ਮਨਾਉਣ ਦਾ ਕੰਮ ਕੀਤਾ, ਜਿਹੜਾ ਇੱਕ ਮਿਸਾਲ ਕਾਇਮ ਕੀਤੀ। ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਸੰਗਤਾਂ ਨੇ ਭਾਗ ਲਿਆ। ਉਸ ਤੋਂ ਬਾਅਦ ਸਾਢੇ ਤਿੰਨ ਸੌ ਸਾਲਾ ਪ੍ਰਕਾਸ਼ ਉਤਸਵ ਯਮੁਨਾ ਨਗਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਮਨਾਇਆ ਗਿਆ, ਉਹ ਵੀ ਇੱਕ ਬੜੇ ਮਾਣ ਵਾਲੀ ਗੱਲ ਸੀ। ਉਸ ਤੋਂ ਬਾਅਦ ਉੱਥੇ ਰੁਕੇ ਨਹੀਂ ਤੇ ਚਾਰ ਸੌ ਸਾਲਾ ਪ੍ਰਕਾਸ਼ ਉਤਸਵ ਪਾਣੀਪਤ ਸ਼ਹਿਰ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ ਮਨਾ ਕੇ ਤੇ ਖੱਟਰ ਸਾਹਿਬ ਨੇ ਇੱਕ ਰਿਕਾਰਡ ਕੰਮ ਕਰਤਾ ਬਈ ਇਹ ਪਹਿਲੇ ਮੁੱਖ ਮੰਤਰੀ ਹੋਏ ਸਾਡੇ ਹਰਿਆਣੇ ਦੇ ਜਿਨ੍ਹਾਂ ਇੰਨੇ ਵੱਡੇ ਮਾਰਕੇ ਮਾਰੇ ਤੇ ਆਪਣੇ ਇੱਕ ਜਿਨ੍ਹਾਂ ਨੂੰ ਲੋਕ ਅਣਜਾਣ ਮੁੱਖ ਮੰਤਰੀ ਕਹਿ ਰਹੇ ਸਨ, ਉਹ ਉਹਨਾਂ ਦੇ ਹਰਿਆਣੇ ਦੇ ਸਿੱਖਾਂ ਵਾਸਤੇ ਨਹੀਂ, ਸਾਰੇ ਧਰਮਾਂ ਦੇ ਇੱਕ ਲੋਕਪ੍ਰਿਯ ਮੁੱਖ ਮੰਤਰੀ ਬਣ ਗਏ। ਪਰ ਹੁਣ ਸਾਡੇ ਵਿੱਚ ਨਹੀਂ, ਹਰਿਆਣੇ ਦੇ ਵਿੱਚੋਂ ਸੈਂਟਰ ਸਰਕਾਰ ਉਹਨਾਂ ਨੂੰ ਸਾਡੇ ਕੋਲੋਂ ਖੋਹ ਕੇ ਲੈ ਗਈ ਹੈ। ਸਾਨੂੰ ਉਹਨਾਂ ਦੀ ਕਮੀ ਹਰਿਆਣੇ ਦੇ ਵਿੱਚ ਬਹੁਤ ਵੱਡੀ ਮਹਿਸੂਸ ਹੋ ਰਹੀ ਹੈ, ਪਰ ਉਹ ਸੈਂਟਰ ਦੇ ਵਿੱਚ ਜਾ ਕੇ ਵੀ ਸਾਨੂੰ ਉਮੀਦ ਹੈ ਕਿ ਦੁਨੀਆ ਭਰ ਦੇ ਵਿੱਚ ਸੈਂਟਰ ਵਿੱਚ ਜਾ ਕੇ ਆਪਣਾ ਨਾਂ ਚਮਕਾਉਣਗੇ। ਇਹੋ ਜਿਹੇ ਮਾਰਕੇ ਸਿੱਖ ਧਰਮ ਵਾਸਤੇ, ਪੰਜਾਬੀਅਤ ਵਾਸਤੇ, ਪੰਜਾਬੀ ਵਾਸਤੇ ਇਹੋ ਜਿਹੇ ਕੰਮ ਕਰਨਗੇ ਕਿ ਪੰਜਾਬੀ ਭਾਸ਼ਾ ਜਿਹੜੀ ਅੱਜ ਬਿਲਕੁਲ ਥੱਲੇ ਲੱਗੀ ਹੋਈ ਭਾਸ਼ਾ ਹੈ, ਉਹਨੂੰ ਉਜਾਗਰ ਕਰਨਗੇ, ਉਹਨੂੰ ਪ੍ਰਫੁੱਲਿਤ ਕਰਨਗੇ। ਪੰਜਾਬੀ ਭਾਸ਼ਾ ਨੂੰ ਉੱਚਾ ਦਰਜਾ ਦਿਵਾਉਣ ਦਾ ਕੰਮ ਵੀ ਖੱਟਰ ਸਾਹਿਬ ਕਰਨਗੇ, ਇਹ ਸਾਨੂੰ ਉਹਨਾਂ ਤੇ ਉਮੀਦ ਹੈ ਤੇ ਇਸ ਕੰਮ ਇਸੇ ਵਾਸਤੇ ਹੀ ਉਹ ਕੰਮ ਕਰ ਰਹੇ ਨੇ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਮੁੱਖ ਸੇਵਾਦਾਰ ਹੋਣ ਕਰਕੇ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਨਾ ਕਿ ਖੱਟਰ ਸਾਹਿਬ ਦੀ ਲੰਮੀ ਉਮਰ ਹੋਵੇ, ਉਹ ਕੌਮ ਵਾਸਤੇ, ਧਰਮ ਵਾਸਤੇ, ਸਿੱਖੀ ਵਾਸਤੇ ਅਤੇ ਆਮ ਜਨਤਾ ਵਾਸਤੇ ਇਹੋ ਜਿਹੇ ਕੰਮ ਕਰ ਸਕਣ, ਕਿਉਂਕਿ ਉਹਨਾਂ ਨੂੰ ਹੁਣ ਹਿੰਦੁਸਤਾਨ ਦੀ ਸਰਕਾਰ ਦੇ ਵਿੱਚ ਬਹੁਤ ਵੱਡਾ ਮੰਤਰਾਲਿਆ ਮਿਲਿਆ ਹੈ ਤੇ ਉਸ ਮੰਤਰਾਲਿਆ ਦੇ ਵਿੱਚ ਰਹਿ ਕੇ, ਜਿਵੇਂ ਉਹਨਾਂ ਕੋਲ ਬਿਜਲੀ ਦਾ ਮਹਿਕਮਾ ਹੈ ਅਤੇ ਉਹਦੇ ਨਾਲ ਸ਼ਹਿਰੀ ਵਿਕਾਸ ਕਰਨ ਦਾ ਮਹਿਕਮਾ ਵੀ ਉਹਨਾਂ ਦੇ ਕੋਲ ਹੈ। ਮੈਂ ਸਮਝਦਾ ਹਾਂ ਜਿਸ ਵੀ ਉਹ ਮਹਿਕਮੇ ਉਹਨਾਂ ਨੂੰ ਮਿਲੇ ਨੇ, ਉਹਨਾਂ ਨੂੰ ਚਾਰ ਚੰਨ ਲਾਉਣਗੇ, ਆਪਣੇ ਮਹਿਕਮਿਆਂ ਨੂੰ, ਸ਼ਹਿਰਾਂ ਨੂੰ ਸਵਰਗ ਬਣਾਉਣਗੇ ਅਤੇ ਬਿਜਲੀ ਦਾ ਇੰਨਾ ਚੰਗਾ ਪ੍ਰਬੰਧ ਕਰਕੇ ਬਿਜਲੀ ਨੂੰ ਦੇ ਜਗ੍ਹਾ ਸੋਲਰ ਪਲਾਂਟ ਲਵਾ ਕੇ ਤੇ ਆਪਣੇ ਹਰਿਆਣੇ ਨੂੰ ਨਹੀਂ, ਸਾਰੇ ਹਿੰਦੁਸਤਾਨ ਦੇ ਦੇਸ਼ ਨੂੰ ਜਿੱਥੇ ਬਿਜਲੀ ਦੀ ਕਮੀ ਨਾ ਰਹੇਗੀ, ਚੌਵੀ ਘੰਟੇ ਲਾਈਟ ਚੱਲੇ, ਸਸਤੀ ਲਾਈਟ ਚੱਲੇ। ਇਹ ਉਮੀਦ ਹੈ ਸਾਨੂੰ ਆਪਣੇ ਮਾਨਨੀय ਮਨੋਹਰ ਲਾਲ ਖੱਟਰ ਜੀ ਤੋਂ। ਸਾਨੂੰ ਉਮੀਦ ਹੈ, ਸਾਨੂੰ ਮਾਣ ਹੈ ਕਿ ਉਹ ਸਾਡੇ ਕਰਨਾਲ ਦੇ ਰਹਿਣ ਵਾਲੇ ਨੇ। ਕਰਨਾਲ ਦੇ ਵਿੱਚ ਉਹ ਪਹਿਲੀ ਵਾਰ ਉਹਨਾਂ ਇੱਥੇ ਆਣ ਕੇ ਬਹੁਤ ਵੱਡਾ ਕੰਮ ਕਰਦੇ ਰਹੇ। ਉਹ ਮੋਦੀ ਸਾਹਿਬ ਦੇ ਨਾਲ ਕਰਨਾਲ ਦੇ ਵਿੱਚ ਆਣ ਕੇ ਇੱਕ ਸਕੂਟਰ ਤੇ ਮੋਟਰਸਾਈਕਲ ਤੇ ਰਹਿ ਕੇ ਉਹਨਾਂ ਕੰਮ ਕੀਤਾ ਆਪਣੀ ਸੰਸਥਾ ਵਾਸਤੇ, ਤੇ ਉਹ ਅੱਜ ਇੱਕ ਸਕੂਟਰ ਤੇ ਚੱਲਣ ਵਾਲੇ ਇਨਸਾਨ, ਮੋਟਰਸਾਈਕਲ ਤੇ ਚੱਲਣ ਵਾਲੇ ਇਨਸਾਨ, ਇੱਕ ਪ੍ਰਚਾਰਕ ਦੇ ਤੌਰ ਤੇ ਉਹਨਾਂ ਇੰਨੀ ਤਰੱਕੀ ਕੀਤੀ ਆਪਣੀ ਜ਼ਿੰਦਗੀ ਵਿੱਚ। ਉਹਨਾਂ ਨੂੰ ਵੀ ਇੰਨੀ ਉਮੀਦ ਸੀ ਨਹੀਂ ਸੀ ਕਿ ਮੈਂ ਮੁੱਖ ਮੰਤਰੀ ਬਣਾਂਗਾ ਇਸ ਹਰਿਆਣੇ ਦਾ। ਇੱਕ ਛੋਟੇ ਜਿਹੇ ਕਮਰੇ ਵਿੱਚ ਕਰਨਾਲ ਰਹਿ ਕੇ ਗੁਜ਼ਾਰਾ ਕੀਤਾ। ਕਈ ਵਾਰ ਤੇ ਉਹ ਖਿਚੜੀ ਖਾ ਕੇ ਗੁਜ਼ਾਰਾ ਕਰਦੇ ਹੁੰਦੇ ਸਨ, ਜੋ ਮੈਨੂੰ ਪਤਾ ਲੱਗਾ ਉਹਨਾਂ ਦੇ ਜੀਵਨ ਬਾਰੇ। ਇੱਕ ਇਹੋ ਜਿਹਾ ਸੱਚਾ ਸੁੱਚਾ ਇਨਸਾਨ, ਇਮਾਨਦਾਰ ਇਨਸਾਨ, ਸਾਡੇ ਹਰਿਆਣਾ ਦਾ ਮੁੱਖ ਮੰਤਰੀ ਤੇ ਅੱਜ ਦੇਸ਼ ਦੀ ਸੇਵਾ ਵਾਸਤੇ ਸੈਂਟਰ ਸਰਕਾਰ ਦੇ ਕੋਲ ਹੈ।
ਅਸੀਂ ਉਮੀਦ ਕਰਦੇ ਹਾਂ ਖੱਟਰ ਸਾਹਿਬ ਤੋਂ ਕਿ ਖੱਟਰ ਸਾਹਿਬ ਇਸ ਤੋਂ ਵੀ ਵੱਡੇ ਮਾਰਕੇ ਮਾਰਨਗੇ ਤੇ ਆਪਣਾ ਰਹਿੰਦੀ ਦੁਨੀਆ ਤੱਕ ਨਾਂ ਕਮਾਉਣਗੇ। ਇੰਨੀ ਮੇਰੀ ਬੇਨਤੀ ਪ੍ਰਵਾਨ। ਪਿਆਰੀ ਸਾਧ ਸੰਗਤ ਜੀ, ਆਓ ਰਲ ਕੇ ਸਾਰੇ ਆਪਾਂ ਉਹਨਾਂ ਦਾ ਸਾਥ ਦਈਏ ਤਾਂ ਕਿ ਹੋਰ ਉਹ ਚੰਗੇ ਕੰਮ ਕਰ ਸਕਣ ਤੇ ਆਪਣੀ ਕੌਮ ਨੂੰ, ਆਪਣੀ ਪੰਜਾਬੀਅਤ ਨੂੰ, ਆਪਣੀ ਪੰਜਾਬੀ ਭਾਸ਼ਾ ਨੂੰ ਹੋਰ ਸਾਰੇ ਵਰਲਡ ਦੇ ਵਿੱਚ ਚਮਕਾਉਣ ਦਾ ਕੰਮ ਕਰਨ। ਇੰਨੀ ਹੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।